ਗੁਰੂ ਪਿਆਰ ਵਾਲਿਓ, ਜਿਹੜੀ ਗੁਰਬਾਣੀ ਆ ਨਾ, ਰੁਮਾਲਿਆਂ ਥੱਲੇ ਦੱਬੀ ਪਈ ਆ, ਰੁਮਾਲਿਆਂ ਥੱਲੇ। ਗੁਰੂ ਸਾਹਿਬ ਜੀ ਨੇ ਬਾਣੀ 'ਚ ਕੀ ਲਿਖਿਆ? ਜਿਹੜੇ ਆ ਜਾਤਾਂ, ਧਰਮਾਂ, ਮਜ਼ਹਬਾਂ ਦੀ ਲੜਾਈ ਲੜ ਰਹੇ ਆ ਨਾ, ਇਹ ਤਾਂ ਗੁਰਬਾਣੀ ਨੇ ਸਵਾਲ ਖੜ੍ਹੇ ਕੀਤੇ ਹੋਏ ਆ। ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ, "ਹਿੰਦੂ ਤੁਰਕ ਕਹਾਂ ਤੇ ਆਏ, ਕਿਨ ਇਹ ਰਾਹ ਚਲਾਈ।" ਵੀ ਇਹ ਕਿੱਥੋਂ ਆ ਕੇ, ਕਿਹਨੇ ਬਣਾਤੇ? ਕੋਈ ਤੁਰਕ ਬਣਾਤਾ, ਕੋਈ ਹਿੰਦੂ ਬਣਾਤਾ। ਕੁਦਰਤ ਨੇ ਤਾਂ ਸਾਨੂੰ ਇੱਕ ਇਨਸਾਨ ਪੈਦਾ ਕੀਤਾ, ਕੁਦਰਤ ਨੇ ਇਨਸਾਨ ਬੰਦਾ। ਸਾਡੀ ਮਾਨਸ ਜਾਤ ਹੈ, ਜਿਹਨੂੰ ਕਲਗੀਧਰ ਪਾਤਸ਼ਾਹ ਨੇ ਕਿਹਾ, "ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।" ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਹਾ, "ਨਾ ਹਮ ਹਿੰਦੂ ਨਾ ਮੁਸਲਮਾਨ।" ਨਾ ਅਸੀਂ ਹਿੰਦੂ ਹਾਂ, ਨਾ ਮੁਸਲਮਾਨ ਹਾਂ, ਸਾਡਾ ਧਰਮ ਕੋਈ ਨਹੀਂ, ਅਸੀਂ ਇਨਸਾਨ ਹਾਂ। ਅੱਲਾਹ ਰਾਮ ਕੇ ਪਿੰਡ ਪ੍ਰਾਣ। ਦੇਖੋ, ਦੋ ਨਾਮਾਂ ਤੇ ਲੜਾਈ ਹੁੰਦੀ ਸੀ, ਅੱਲਾਹ ਤੇ ਰਾਮ ਦੇ। ਕੋਈ ਕਹਿੰਦਾ ਸੀ ਰਾਮ ਸਾਡਾ ਭਗਵਾਨ ਹੈ, ਇੱਕ ਕਹਿੰਦੇ ਸੀ ਅੱਲਾਹ ਸਾਡਾ ਹੈ। ਇੱਕੋ ਪੰਕਤੀ 'ਚ ਦੋਨੇ ਇਕੱਠੇ ਲਿਖਿਆ ਹੋਇਆ, ਅੱਲਾਹ ਰਾਮ। ਵੀ ਜਿਹੜਾ ਰਮਿਆ ਹੋਇਆ ਪਰਮਾਤਮਾ ਅੱਲਾਹ, ਜਿਹਦਾ ਅੰਤ ਕੋਈ ਨਹੀਂ, ਉਹਨੂੰ ਕੋਈ ਰਮਿਆ ਹੋਇਆ ਰਾਮ ਕਹਿ ਲੇ, ਉਹਨੂੰ ਕੋਈ ਅੱਲਾਹ ਕਹਿ ਲੇ। ਉਹਦੇ ਦਿੱਤਾ ਹੋਇਆ ਇਹ ਸਰੀਰ ਹੈ, ਜਿਹੜਾ ਪਿੰਡ ਹੈ, ਮੇਰੇ ਸਵਾਸ ਪ੍ਰਾਣ ਨੇ, ਉਹਦੇ ਹੁਕਮ 'ਚ ਅਸੀਂ ਸਵਾਸ ਰਹੇ ਹਾਂ, ਉਹਦੇ ਦਿੱਤੇ ਹੋਏ ਅਸੀਂ ਆਕਸੀਜਨ ਹਵਾ ਲੈ ਰਹੇ ਹਾਂ। ਪੰਜਾਂ ਤੱਤਾਂ ਦਾ ਸਰੀਰ ਆ ਹਰ ਇਨਸਾਨ ਦਾ। ਕੋਈ ਦੱਸ ਸਕਦਾ ਵੀ ਇਹਨਾਂ ਤੱਤਾਂ ਦੀ ਕੋਈ ਜਾਤ ਗੋਤ ਧਰਮ ਹੈ? ਪਾਣੀ ਦਾ ਕਿਹੜਾ ਮਜ਼ਹਬ ਹੈ, ਕੋਈ ਦੱਸ ਸਕਦਾ? ਨਾ ਪੀਵੇ ਹਿੰਦੂ ਪਾਣੀ, ਉਹ ਵੀ ਮਰੂਗਾ, ਮੁਸਲਮਾਨ ਨਾ ਪੀਵੇ, ਉਹ ਵੀ ਮਰੂਗਾ, ਈਸਾਈ ਨਾ ਪੀਵੇ, ਉਹ ਵੀ ਮਰੂਗਾ। ਇਸ ਕਰਕੇ ਇਹ ਕਿੱਥੋਂ ਆਏ ਨੇ? ਆਹ ਸਵਾਲ ਬਾਣੀ, ਇਸੇ ਕਰਕੇ ਬਾਣੀ ਦਾ ਵਿਰੋਧ ਆ। ਬਾਣੀ ਦੇ ਬਰੋਬਰ ਹੋਰ ਹੀ ਗ੍ਰੰਥ ਪ੍ਰਕਾਸ਼ ਕਰਨੇ, ਗੁਰਬਾਣੀ ਦੇ ਬਰਾਬਰ ਗੁਰਬਾਣੀ ਦੀਆਂ ਬੇਅਦਬੀਆਂ, ਗੁਰਬਾਣੀ ਨੂੰ ਲੁਕੋ ਕੇ ਰੱਖਣਾ, ਇਹਨੂੰ ਬਾਣੀ ਨੂੰ ਦੁਨੀਆ ਤੋਂ ਸਾਹਮਣੇ ਆਉਣ ਤੋਂ ਅਨੇਕਾਂ ਹੀ ਸਿਆਸਤਾਂ ਨੇ ਉਪਾਅ ਵਰਤੇ ਆ ਵੀ ਦੁਨੀਆ ਦੇ ਸਾਹਮਣੇ ਬਾਣੀ ਦਾ ਜੇ ਸੱਚ ਆ ਗਿਆ, ਫਿਰ ਲੋਕ ਆਜ਼ਾਦ ਹੋ ਜਾਣੇ ਆ, ਲੋਕਾਂ ਦੇ ਉੱਤੋਂ ਆਹ ਮਾਨਸਿਕ ਗੁਲਾਮੀ ਉਤਰ ਜਾਣੀ ਆ। ਯਾਦ ਰੱਖਿਓ, ਜਿੰਨਾ ਚਿਰ ਕਿ ਅਸੀਂ ਮਾਨਸਿਕ ਗੁਲਾਮ ਆ ਨਾ, ਮਾਨਸਿਕ ਗੁਲਾਮ, ਓਨਾ ਚਿਰ ਅਸੀਂ ਆਜ਼ਾਦ ਨਾ ਬਾਹਰੋਂ ਨਾ ਅੰਦਰੋਂ ਹੋ ਹੀ ਨਹੀਂ ਸਕਦੇ। ਇਸ ਕਰਕੇ ਸਾਡੇ ਅੰਦਰ ਸਵਾਲ ਸਾਨੂੰ ਉਠਾਉਣੇ ਚਾਹੀਦੇ ਆ ਵੀ ਇਹ ਕਿੱਥੋਂ ਆ ਗਏ। ਜਿਹੜੇ ਮੁਸਲਮਾਨ, ਇਹ ਤੁਰਕ, ਹਿੰਦੂ, ਇਹ ਸਾਨੂੰ ਰੱਬ ਨੇ ਤਾਂ ਬਣਾਇਆ ਨਹੀਂ। ਰੱਬ ਨੇ ਤਾਂ ਸਾਨੂੰ, ਗੁਰਬਾਣੀ 'ਚ ਕਹਿੰਦੇ, "ਏਕ ਪਿਤਾ ਏਕਸ ਕੇ ਹਮ ਬਾਰਿਕ", ਵੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਆਹ ਗੱਲਾਂ ਕਹਿਣ ਤੋਂ ਗੁਰਦੁਆਰਿਆਂ 'ਚ ਇਹ ਨਹੀਂ ਹੁੰਦੀਆਂ। ਗੁਰਦੁਆਰਿਆਂ 'ਚ ਤੁਹਾਨੂੰ ਫਿਰਕਾ ਪ੍ਰਸਤੀ ਦਾ ਪਾਠ ਪੜ੍ਹਾਇਆ ਜਾਂਦਾ ਅੱਜ ਵੀ। ਮੰਜੀ ਸਾਹਿਬ ਤੋਂ ਲਾ ਲਓ, ਬੰਗਲਾ ਸਾਹਿਬ ਤੋਂ ਲਾ ਲਓ, ਇੱਕ ਫਿਰਕਾ ਬਣਾ ਕੇ ਜੇ ਅਸੀਂ ਪ੍ਰਚਾਰ ਕਰ ਰਹੇ ਹਾਂ, ਸਰਕਾਰੀ ਪ੍ਰਚਾਰ ਆ। ਚਾਹੇ ਹਿੰਦੂ ਕਰ ਰਿਹਾ, ਉਹ ਵੀ ਸਰਕਾਰੀ ਪ੍ਰਚਾਰ ਕਰ ਰਿਹਾ, ਸਿੱਖ ਕਰ ਰਿਹਾ, ਉਹ ਵੀ ਕਰ ਰਹੇ ਆ, ਮੁਸਲਮਾਨ ਵੀਰ ਉਹ ਵੀ ਕਰ ਰਹੇ ਆ। ਜਿਹੜੀ ਹਕੀਕਤ ਤੋਂ ਸਾਨੂੰ ਦੂਰ ਰੱਖਿਆ ਜਾ ਰਿਹਾ। ਗੁਰਬਾਣੀ ਵਿੱਚ ਹਕੀਕਤ ਦੱਸੀ ਹੋਈ ਆ ਵੀ ਹਕੀਕਤ ਕੀ ਆ। ਹਿੰਦੂ ਕੈ ਘਰ ਹਿੰਦੂ ਆਵੈ, ਸੂਤ ਜਨੇਊ ਪੜ ਗਲ ਪਾਵੈ, ਸੂਤ ਪਾਏ ਕਰੇ ਬੁਰਿਆਈ, ਨਹਾਤਾ ਧੋਤਾ ਥਾਈ ਨ ਪਾਈ। ਜੇ ਬੁਰਿਆਈ ਨਹੀਂ ਛੱਡਦਾ, ਤੇਰਾ ਤਾਂ ਉਹ ਨਹੀਂ ਕਰਨਾ। ਪੰਜ ਨਿਵਾਜਾਂ, ਪੰਜ ਵਕਤ, ਪੰਜੇ ਪੰਜਾ ਨਾਉ, ਪਹਿਲਾ ਸੱਚ, ਹਲਾਲ ਦੋਇ ਤੀਜਾ ਖੈਰ ਖੁਦਾਈ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਣਾਈ। ਕਰਮੀ ਕਲਮਾ ਆਖੈ ਤਾਂ। ਮੁਸਲਮਾਨ ਦਾੜ੍ਹੀ ਮੁੱਛਾਂ ਕੱਟ ਕੇ ਨਹੀਂ ਬਣ ਜਾਂਦਾ। ਜਿਵੇਂ ਸਿੱਖ ਹੈ, ਕਕਾਰ ਗਾਤਰੇ ਪਾ ਕੇ ਨਹੀਂ ਬਣ ਜਾਂਦਾ। ਜਿਵੇਂ ਸਾਡਾ ਜਥੇਦਾਰ ਕਹਿੰਦਾ, ਦਾੜ੍ਹੇ ਪ੍ਰਕਾਸ਼ ਕਰਕੇ ਨਹੀਂ ਸਿੱਖ ਬਣਿਆ ਜਾਣਾ। ਇਹ ਤਾਂ ਸੀਗੇ ਬਾਦਲ ਦੇ ਵਰਗਿਆਂ ਦੇ ਸੀਗੇ, ਕੈਪਟਨ ਦੇ ਸੀਗੇ, ਦਾੜ੍ਹੇ ਵਾਲਿਆਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਸਾਨੂੰ ਉੱਪਰ ਉੱਠਣਾ ਚਾਹੀਦਾ। ਜਿਵੇਂ ਸਾਡੇ ਆਗੂਆਂ 'ਚ ਦੇਖ ਲਓ, ਦਾੜ੍ਹੇ ਵਾਲਿਆਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਪੰਥ ਦਾ ਕੀਤਾ, ਸਾਡੇ ਸਿਧਾਂਤ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਇਹਨਾਂ ਨੇ। ਇਸ ਤਰ੍ਹਾਂ ਹਿੰਦੂ ਲੀਡਰਾਂ ਨੇ ਹਿੰਦੂ ਧਰਮ ਦੀਆਂ ਧੱਜੀਆਂ ਉਡਾਤੀਆਂ। ਹਾਲਾਂਕਿ ਸਨਾਤਨ ਧਰਮ ਹੈ ਜਿਹੜਾ ਬੋਲਦਾ, ਜਿਹੜਾ ਪੁਰਾਤਨ ਚੱਲਿਆ, ਇਹਨਾਂ ਨੇ ਨਵੀਂ ਲਿਆ ਕੇ ਕੈਟਾਗਰੀ ਖੜ੍ਹੀ ਕਰੀ ਆ। ਇਸ ਕਰਕੇ ਸਾਨੂੰ ਇਹਨਾਂ ਤੋਂ ਉੱਪਰ ਉੱਠਣਾ ਪੈਣਾ। ਜੇ ਅਸੀਂ ਆਪਣੇ ਅੰਦਰ ਸ਼ਾਂਤੀ ਚਾਹੁੰਦੇ ਹਾਂ, ਬਾਹਰ ਦੁਨੀਆ ਤੇ ਸ਼ਾਂਤੀ ਚਾਹੁੰਦੇ ਹਾਂ, ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੱਜ ਸਭ ਤੋਂ ਵੱਡਾ ਦੁਨੀਆ ਦੇ ਵਿੱਚ ਸੰਵਿਧਾਨ ਹੈ। ਜੇ ਦੁਨੀਆ ਵਿੱਚ ਸ਼ਾਂਤੀ ਕਰਨੀ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਹੋ।